ਹੈਲੋ ਗਾਈਜ਼, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਆਪ ਦਾ ਨਵਾਂ ਚੈਨਲ ਬਣਾ ਕੇ ਪਹਿਲੀ ਵਾਰੀ ਵੀਡੀਓ ਪਾਈ ਹੈ, ਪਹਿਲੀ ਵੀਡੀਓ ਹੈ ਜੀ ਆਪਣੀ। ਤੇ ਤੁਹਾਨੂੰ ਚੈਨਲ ਆਪਣਾ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਲਿਓ। ਆਪਾਂ ਡੇਲੀ ਡੇਲੀ ਵਲੌਗ ਪਾਇਆ ਕਰਾਂਗੇ। ਤੇ ਅੱਜ ਆਪਣੇ ਮੀਂਹ ਆਇਆ ਸੀ ਤੇ ਮੈਂ ਕਿਹਾ ਚੱਲ ਅੱਜ ਸਟਾਰਟ ਕਰ ਦਿਆਂਗੇ ਪਹਿਲੇ ਦਿਨ ਹੀ ਵਲੌਗ ਬਣਾਉਣਾ। ਤੇ ਅੱਜ ਆਪਾਂ ਫਿਰ ਬਣਾ ਲਿਆ। ਤੇ ਅੱਜ ਹਜੇ ਵੀ ਥੋੜ੍ਹੀ ਥੋੜ੍ਹੀ ਬੂੰਦਾਬਾਂਦੀ ਜੀ ਹੋ ਰਹੀ ਹੈ। ਤੇ ਆਪਾਂ ਤੁਹਾਨੂੰ ਅੱਜ ਇੱਕ ਦੋ ਪਿਓ ਪੁੱਤਾਂ ਨਾਲ ਮਿਲਾਉਣੇ ਆ ਜੀ ਤੁਹਾਨੂੰ, ਜਿਹੜੇ ਹੁਣ ਪੱਠੇ ਲੈਣ ਆਏ ਆ ਮੀਂਹ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਆਪਾਂ ਉਹਨਾਂ ਨੂੰ। 2 ਮਿੰਟ ਬਸ ਮੈਂ ਵੇਟ ਕਰੋ, ਮੈਂ ਉਹਨਾਂ ਨੂੰ ਕੋਲੇ ਜਾਈ ਜਾਂਦਾ, ਤੁਹਾਨੂੰ ਵਿਖਾਉਣੇ ਆ ਫਿਰ ਆਪਾਂ ਉਹਨਾਂ ਦੀ ਗੱਲਬਾਤ। ਦੋਨੇ ਤੁਸੀਂ ਬੰਦੇ ਦੇਖ ਕੇ ਹੈਰਾਨ ਹੋ ਜਾਓਗੇ, ਐਡੇ ਸਿਰੇ ਦੇ ਬੰਦੇ ਆ ਜੀ। ਤੇ ਉਵੇਂ ਰੱਬ ਨੇ ਹਲਕੀ ਹਲਕੀ ਧੁੱਪ ਵੀ ਕੱਢ ਲਈ ਤੇ ਮੀਂਹ ਵੀ ਆਈ ਜਾਂਦਾ ਵਿੱਚ ਹੀ। ਤੇ ਤੁਹਾਨੂੰ ਮਿਲਾਉਣੇ ਆ ਹੁਣ, 1 ਮਿੰਟ। ਨੀਕਰ 'ਚ ਹੀ ਹੋਇਆ ਫਿਰਦਾ ਪਤੰਦਰ। ਤੇ ਵੇਖੋ ਹੁਣ ਤੁਸੀਂ ਬਾਈ ਜੀ, ਪੱਠੇ ਵੱਢਣ ਦੀ ਫੁੱਲ ਤਿਆਰੀ ਹੈ। ਦੋਨੇ ਪਿਓ ਪੁੱਤ ਟਰੈਕਟਰ ਮਗਰ ਮੋਟਰਸਾਈਕਲ ਵਾਲੀ ਗੱਡੀ ਜੋੜ ਕੇ ਲਿਆਂਦੀ ਹੈ ਬਾਈ ਜੀ। ਵੇਖੋ ਕੰਮ ਇਹਨਾਂ ਦੇ ਤੁਸੀਂ, ਟਰੈਕਟਰ ਮਗਰ ਮੋਟਰਸਾਈਕਲ ਵਾਲੀ ਗੱਡੀ ਪਾਈ ਫਿਰਦੇ ਆ ਬਾਈ ਜੀ। ਆਹ ਦੋਨੇ ਬੰਦੇ ਆ ਜੀ, ਦੇਖੋ, ਦੇਖੋ ਜੀ। ਹੈਲੋ ਗਾਈਜ਼ ਕਰਦੇ ਲੈ, ਮੂੰਹ ਲੁਕੋਈ ਜਾਂਦਾ ਪਤੰਦਰਾ, ਮੈਂ ਚੈਨਲ ਤੇ ਪਾਉਣੀ ਹੈ, ਵੇਖ ਤੂੰ ਐਂ ਕਰ।
ਹੈਲੋ।
ਉਧਰ ਦੇਖੋ ਜੀ, ਜੱਗਾ ਬੋਸ ਟਰੈਕਟਰ ਵਾਲਾ ਜੀ, ਤੇ ਸੰਪਰਕ ਕਰੋ ਇੱਧਰ। ਇੱਧਰ ਫੋਰਡ ਆਪਣੇ ਹੱਥ ਹੀ ਤਿਆਰ ਕਰਿਆ ਹੋਇਆ ਹੈ। ਤਾਂ ਮੈਂ ਵੇਖ ਮਗਰੋਂ 20 ਫੁੱਟਾ ਟਰਾਲਾ ਪਾਈ ਫਿਰਦੇ ਨੇ। ਹੈਲੋ ਗਾਈਜ਼ ਕਰੋ ਜੀ ਇੱਧਰ ਆਪਣਾ, ਇੱਧਰ ਵੀਡੀਓ ਤੇ ਆਓ, ਹੈਲੋ ਕਰੋ ਵੀਡੀਓ ਤੇ, ਹੈਲੋ ਗਾਈਜ਼ ਕਰੋ। ਇੱਧਰ ਆਪਾਂ ਇਹਨਾਂ ਨੂੰ ਬੰਦੇ ਨੂੰ ਥੋੜ੍ਹਾ ਜਿਹਾ ਹੈਲੋ ਗਾਈਜ਼ ਘੱਟ ਕਰਨਾ ਆਉਂਦਾ ਹੈਗਾ। ਇੱਧਰ ਆਪਣੇ ਪੂਰਾ ਉਹ ਹੈ, ਮੰਨ ਕੇ ਚੱਲੋ ਵੀ ਪਤਾ ਹੈ ਇਹਨਾਂ ਨੂੰ ਸਭ। ਉੱਧਰ ਦੇਖੋ ਜੀ, ਆਪਾਂ ਨੂੰ ਪੂਰਾ ਮਾਣ ਸਤਿਕਾਰ ਦੇ ਰਹੇ ਨੇ ਆਪਣੇ ਬੰਦੇ ਜਮਾਂ। ਹੁਣ ਇਸ ਟਾਈਮ ਮੀਂਹ ਫੁੱਲ ਪੈ ਰਿਹਾ ਹੈਗਾ ਇੱਧਰ। ਪਹਿਲੀ ਵੀਡੀਓ ਮੈਂ ਕਿਹਾ ਚੱਲ ਇੱਧਰ ਬੰਦੇ ਦਿਸ ਗਏ, ਆਪਾਂ ਇਹਨਾਂ ਦੀ ਪਾ ਲਈਏ ਅੱਜ। ਤੇ ਬਾਕੀ ਹੁਣ ਤੁਸੀਂ ਦੇਖ ਸਕਦੇ ਹੋ ਪੱਠੇ ਵੱਢਣ ਦਾ ਤਰੀਕਾ, ਐਨ ਪੱਠੇ ਐਂ ਵੱਢੀ ਦੇ ਆ ਜਮਾਂ। ਇਹਨਾਂ ਤੋਂ ਸਿੱਖੋ ਜੀ ਪੱਠੇ ਵੱਢਣੇ। ਜਮਾਂ ਐਨ ਦਾਤੀ ਘਸਾ ਕੇ ਵੱਢਣੀ ਧਰਤੀ ਨਾਲ।
ਬਾਕੀ ਇੱਧਰ ਤੁਹਾਨੂੰ ਟਰੈਕਟਰ ਵੀ ਚੈੱਕ ਕਰਾ ਦਈਏ ਤੇ ਆਪਾਂ ਮੈਂ ਕਿਹਾ 12 ਫੁੱਟਾ ਟਰਾਲਾ ਚੈੱਕ ਕਰਾਈਏ ਪਹਿਲਾਂ ਤਾਂ। ਇੱਧਰ ਟਰਾਲਾ ਚੈੱਕ ਕਰੋ ਜੀ, ਘੱਟੋ ਘੱਟ ਸਿਆਣ ਸਿਉਣ ਤਾਂ ਆ ਜਾਂਦੀ ਹੈ, ਕੋਈ ਨਹੀਂ ਮੂੰਹ ਧੋ ਲਾਂਗੇ। ਟਰੈਕਟਰ ਮਗਰ ਹੀ ਗੱਡੀ ਦੇਖੋ ਭਾਈ, ਕੋਈ ਮਾੜਾ ਮੋਟਾ ਟਰੈਕਟਰ ਤੇ ਤੁਸੀਂ ਟਰਾਲੀ ਟਰੂਲੀ ਪਾ ਲੈਂਦੇ ਜੇ ਇੱਕ ਗੱਡੀ ਗੁੱਡੀ ਵੱਡੀ।
ਹੁਣ ਇਹਦੇ ਨਾਲੋਂ ਵੱਡੀ ਹੋਰ ਕੀ ਹੋਊਗੀ?
ਨਹੀਂ ਹੁਣ ਇੱਧਰ ਇਹ ਬਾਹਲੀ ਵੱਡੀ ਲਿਆਂਦੀ ਫਿਰ ਹਨਾ, ਇਹ ਥੋੜੀ ਕਿਹੜੀ ਛੋਟੀ ਕਰਨੀ ਸੀ।
ਹੋਰ ਤਾਂ ਹੀ ਤਾਂ ਸਾਰੇ ਰਾਹ 'ਚ ਤਾਂ ਆ ਗਈ, ਸਾਰੇ ਰਾਹ 'ਚ ਤਾਂ ਆ ਗਈ।
ਸਾਰੀ ਰਾਤ ਤਾਂ ਆਉਣੀ ਹੈ, ਪਤਾ ਹੀ ਸੀ ਉਹ ਤਾਂ ਹੁਣ ਮੈਨੂੰ। ਹਾਂ ਜੀ, ਹੁਣ ਆਪਾਂ ਤੁਹਾਨੂੰ ਦੋਨੇ ਬੰਦਿਆਂ ਨਾਲ ਮਿਲਾਤੀ ਤੇ ਇਹ ਹੈਗਾ ਜੀ ਖੁਸ਼ਮਨ ਸਿੰਘ, ਤੇ ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਜੇ ਟਰੈਕਟਰ ਟਰੂਕਟਰ ਕਰਾਉਣਾ ਹੋਵੇ ਤਾਂ ਜੱਗਾ ਬਸ ਆਪਣੇ ਕੋਲ ਹੈਗਾ ਜੀ। ਉਵੇਂ ਤਾਂ ਆਪਣੇ ਬਾਬਾ ਜੀ ਲੱਗਦੇ ਆ, ਪਰ ਆਪਾਂ ਉਹਨਾਂ ਨੂੰ ਜੱਗਾ ਬੌਸ ਟਰੈਕਟਰ ਵਾਲਾ ਕਹਿੰਦੇ ਆ। ਹਾਂ, ਇਹ ਤੇ ਤੁਹਾਨੂੰ ਇੱਕ ਬੰਦੇ ਦੋ, ਇੱਕ ਬੰਦੇ ਦੇ ਇੱਕ ਹੋਰ ਆ ਰਹੇ ਰਾਹ ਤੇ ਅਜੇ, ਉਹਨਾਂ ਨਾਲ ਵੀ ਮਿਲਾਉਣੇ ਆਪਾਂ। ਵੇਟ ਕਰਿਓ ਤੁਸੀਂ ਥੋੜ੍ਹੀ ਜਿਹੀ, ਉਹਨੇ ਆਪਾਂ ਇਹਨਾਂ ਨਾਲ ਹੀ ਕਰ ਲਈਏ ਚਾਰ ਗੱਲਾਂ। ਹੋਰ ਫਿਰ ਖੁਸ਼ੂ ਕਿਵੇਂ ਹੈ? ਜਮਾ ਸਹੀ ਹੈ? ਠੀਕ ਹੈ, ਸਹੀ ਚਾਹੀਦਾ। ਹੋਰ ਆਪਣੇ ਦੱਸੋ ਬਾਬਾ ਜੀ, ਠੀਕ ਹੋ?
ਜਮਾ ਓਕੇ ਹੈ ਜੀ, ਮੀਂਹ ਨਹੀਂ ਰੁਕ ਰਿਹਾ।
ਮੀਂਹ ਦਾ ਕੀ ਕਰੀਏ ਫਿਰ ਹੁਣ, ਇਲਾਜ ਕੀ ਬਣੂ? ਮੀਂਹ ਰੁਕਾ ਦਈਏ?
ਮੀਂਹ ਰੁਕਾਓ ਜੀ।
ਰੁਕਾ ਦਿੰਨੇ ਆ ਫਿਰ। ਇੱਕ ਤਾਂ ਜੀ ਬਾਬਾ ਜੀ ਨੂੰ ਮੀਂਹ ਤੋਂ ਥੋੜ੍ਹੀ ਜਿਹੀ ਅਲਰਜੀ ਵੱਧ ਹੈਗੀ, ਮੀਂਹ ਇਹਨਾਂ ਨੂੰ ਪਸੰਦ ਨਹੀਂ ਗਾ। ਤੇ ਇੱਕ ਆਪਣੇ ਫਸਲਬਾੜੀ ਵਾਸਤੇ ਵੀ ਮਾੜਾ ਇਹ ਬਾਹਲਾ, ਤਾਂ ਘੱਟ ਆ ਜੇ ਤਾਂ ਚੱਲ ਠੀਕ ਹੈ। ਇਹ ਹੁਣ ਇਹ ਤਾਂ ਰੱਬ ਧੱਕਾ ਕਰੀ ਜਾਂਦਾ ਹੈਗਾ ਥੋੜ੍ਹਾ ਜਿਹਾ। ਤੇ ਥੋੜ੍ਹੇ ਜਿਹੇ ਵਾਲ ਵੀ ਖਰਾਬ ਹੋ ਗਏ ਊਂ ਤਾਂ, ਪਰ ਚੱਲ ਕੋਈ ਨਹੀਂ, ਲੈ ਜੂ ਡੰਗ। ਉਧਰ ਦੇਖੋ ਜੀ, ਆਪਣੇ ਪ੍ਰੈਕਟਿਸ ਫੁੱਲ ਹੋਈ ਜਾਂਦੀ ਹੈ ਡਿੱਗਣ ਡਿਗਾਉਣ ਦੀ। ਉਧਰ ਆਈ ਜਾਂਦੇ ਹੈਗੇ, ਹੁਣ ਤੁਹਾਨੂੰ ਦਿਖਾਉਣੇ ਆ ਹੌਲੀ ਹੌਲੀ। ਉਹ ਰੋਕ ਕੇ ਰਾਹ 'ਚ ਅਜੇ, ਤੇ ਤੁਹਾਨੂੰ ਮਿਲਾਉਣੇ ਆ ਉਹਨਾਂ ਨਾਲ ਵੀ। ਆਉਂਦੇ ਆ ਇਹ ਇੱਥੇ, ਦੇਖੋ ਜੀ ਹੁਣ ਤੁਸੀਂ 2 ਮਿੰਟ ਬਸ ਪਹੁੰਚਣ ਵਾਲੇ ਆ ਉਹ, ਤੇ ਫਿਰ ਆਪਾਂ ਕਰਦੇ ਹਾਂ ਕੋਈ ਅਗਲੀ ਗੱਲਬਾਤ ਸ਼ੁਰੂ। ਥੋੜ੍ਹਾ ਚਿਰ ਵੇਟ ਕਰ ਲਈਏ, ਆ ਗਏ ਬਸ। ਦੂਰੋਂ ਹੀ ਦੇਖੋ ਇਹਨਾਂ ਨੂੰ ਆਉਂਦੇ ਹੈਗੇ। ਮਗਰ ਆਪਣੀ ਐਨਕ ਵਾਲੀ ਬੁੜੀ ਦਾਦੀ ਹੈ ਜੀ, ਤੇ ਮੂਹਰਲਾ ਹੈਗਾ ਆਪਣਾ ਚਾਚੂ। ਤੇ ਦੇਖੋ ਜੀ ਕੰਮ ਰੇਤ ਮੀਂਹ ਕਣੀ 'ਚ ਵੀ ਨਹੀਂ ਟਿਕਦੀ ਜੀ,
ਕੌਣ ਹੈ?
ਮੀਂਹ ਕਣੀ 'ਚ ਵੀ ਨਹੀਂ ਟਿਕਦੀ ਗੀ। ਦੇਖੋ ਦੇਖੋ ਕੰਮ ਇਹਨਾਂ ਦੇ।
ਚਲੋ ਚਲੋ ਕੋਈ ਨਹੀਂ। ਹੋਰ ਖੁਸ਼ੂ ਫਿਰ ਆਪਣੀ ਤੁਹਾਡੇ ਨਾਲ ਹੀ ਕਰ ਲੈਂਦੇ ਹਾਂ ਗੱਲਬਾਤ ਥੋੜ੍ਹੀ ਜਿਹੀ, ਫਿਰ ਆਪਾਂ ਚੱਲਦੇ ਹਾਂ ਬਸ ਫਿਰ ਐਂਡ ਕਰਕੇ।
ਹੋਰ ਤਾਂ ਕੋਈ ਹੋਰ ਤਾਂ ਤੇਰੇ ਨਾਲ ਕੋਈ ਗੱਲ ਕਰਦਾ ਨਹੀਂ।
ਤੇ ਹੋਰ ਯਾਰ ਹੁਣ ਤੇ
ਆ ਗਿੱਦੜ ਨਹੀਂ ਖਾਦਾ ਏਡੀ।
ਗਿੱਦੜ ਇੱਡੀ ਕੁ ਗੱਲ ਚ ਕਿੱਥੇ ਮਰ ਜੂਗਾ।
ਕਾਹਦੀ ਖੱਡ ਆ ਬਾਬਾ?
ਸਹੇ ਦੀ ਆ, ਸਹੇ ਦੀ ਸਹਾ ਰਹਿੰਦਾ ਇਹਦੇ।
ਇਹ ਬਾਬਾ ਦਾ ਏਡੀ ਖੱਡ ਗਿੱਦੜ ਦੀ ਹੈ ਕਹਿੰਦਾ।
ਨਹੀਂ, ਆ ਵੇਖ ਰਹਿੰਦੇ ਬਹੁਤ ਗਿੱਦੜ ਇੱਥੇ।
ਮਿਲੋ ਇੱਧਰ, ਗਿੱਦੜ ਦੀ ਖੱਡ ਹੈ ਇਹ।
ਸਹੇ ਦੀ ਆ, ਸਹੇ ਦੀ।
ਇੱਧਰ ਇਹ ਮੁੰਡਾ ਕਹਿੰਦਾ ਸਹੇ ਦੀ ਹੈ ਨੌਜਵਾਨ, ਉਹ ਪੁਰਾਣਾ ਕੁੰਡ ਆਖੀ ਜਾਂਦਾ ਗਾ, ਇਹ ਗਿੱਦੜ ਦੀ ਖੱਡ ਹੈ। ਹੁਣ ਐ ਨਹੀਂ ਪਤਾ ਲੱਗਦਾ ਇਹ ਦੋਨਾਂ ਚੋਂ ਸੱਚ ਕਿਹੜਾ ਬੋਲਦਾ ਹੈਗਾ।
ਸਹਾ ਰਹਿੰਦਾ, ਮੈਂ ਦੇਖਿਆ ਤਿੰਨ ਚਾਰ ਵਾਰੀ ਇੱਥੇ।
ਅੱਛਾ ਯਾਰ, ਇਹ ਫਿਰ ਮੇਰੀ ਨਜ਼ਰਾਂ ਤੋਂ ਕਿਵੇਂ ਬਚ ਗਿਆ?
ਹੋਰ
ਮੈਂ ਤਾਂ ਇੱਥੇ ਹੀ ਰਹਿੰਦਾ ਹੈਗਾ।
ਨਹੀਂ
ਹੈਂ?
ਅੰਨੇ ਹੋ ਜਾਂਦੇ ਖਾ ਕੇ ਖਾਬੇ।
ਆਹੋ। ਆ ਯਾਰ ਇੱਥੋਂ ਉਹਨੇ ਮੈਨੂੰ ਐਂ ਦੱਸ ਵੀ ਆਹ ਇੱਥੇ ਹੀ ਪਾਣੀ ਖੜਾ ਹੈਗਾ ਹੋਰ ਸਾਰੇ ਬਾਣ ਚੋਂ, ਕਿ ਪਾਣੀ ਇੱਥੇ ਇਕੱਠਾ ਹੋ ਜਾਂਦਾ ਆ ਕੇ?
ਚੱਲ ਮੈਂ ਭਗਾਈ ਮਾਰੀ ਆ। ਹਾਂ, ਸਟੋਰ ਹੋ ਜਾਂਦਾ।
ਥੱਲੇ ਮਿੱਠਾ ਪਾਣੀ ਉੱਥੇ
ਅੱਛਾ ਇਹ ਗੱਲ ਹੈ। ਅੱਛਾ ਇੱਥੇ ਜਿੱਥੇ ਪਾਣੀ ਖੜਦਾ ਹੋਵੇ ਉੱਥੇ ਪਾਣੀ ਮਿੱਠਾ ਹੁੰਦਾ।
ਭੌਣ ਹੋਵੇ, ਪਾਣੀ ਖੜਦਾ ਹੋਵੇ।
ਠੀਕ ਹੈ ਜੀ, ਇਹ ਤੁਸੀਂ ਗੱਲ ਸਾਨੂੰ ਸਿਆਣਪ ਵਾਲੀ ਗੱਲ ਦੱਸੀ ਹੈਗੀ, ਨੌਲੇਜ ਵਾਸਤੇ ਵਧੀਆ ਗੱਲ ਹੈ।
ਇਹ ਇੱਕ ਤਾਂ ਸਟੋਰ ਹੁੰਦਾ ਫਿਰ ਇੱਥੇ ਪਾਣੀ ਇੱਥੋਂ ਚੱਕ ਕੇ ਕਿਤੇ ਵੀ ਲਾ ਸਕਦੇ ਵਰਮੇ ਨਾਲ।
ਠੀਕ ਹੈ, ਸਾਰੇ ਬੰਨ ਦਾ ਪਾਣੀ ਇੱਥੇ ਆ ਜਾਂਦਾ।
ਹਾਂ,
ਫੇਰ ਤਾਂ ਕੰਮ ਠੀਕ ਹੈ। ਧੁੱਪ ਬਾਹਲੀ ਕਲਦੀ ਨਹੀਂ ਕੱਢ ਲਈ ਇੱਕਦਮ ਯਾਰ,
ਬਾਹਲੀ ਬਾਹਲੀ।
ਇਹ ਤਾਂ ਨਾ ਮਚਾਈ ਦਿੱਤੇ ਜਾਵਾਂ। ਘਰੇ ਚੱਲਦੇ ਆ ਯਾਰ। ਚੱਲ ਫਿਰ ਹੁਣ ਚੱਲ ਗਏ ਹਨਾ। ਤੁਸੀਂ ਵੀ ਭਰ ਲਈ ਗੱਡੀ ਪੱਠਿਆਂ ਦੀ?
ਹਾਂ, ਲੈ
ਇਹ ਪੱਠੇ ਯਾਰ ਇਹ ਤਾਂ ਵਾਹਵਾ ਵੱਢ ਕੇ ਲੈ ਗਏ ਹਨਾ ਤੁਸੀਂ।
ਕਿੱਥੇ ਵੱਢ ਲਏ ਹਜੇ।
ਤੇ ਹੋਰ ਟਰਾਲੇ ਤਾਂ ਟਰਾਲਾ ਤਾਂ ਭਰਨ ਵਾਲਾ ਹੋਇਆ ਪਿਆ।
ਹੋਰ ਪਰ ਇੰਨੇ ਪੱਠੇ ਆ, ਫਿਰ ਗਊਸ਼ਾਲਾ ਚ ਲੈ ਕੇ ਜਾਵਾਂਗੇ।
ਕੱਢ
ਲਓ ਜੀ ਹੁਣ ਝੁੱਟੀ ਲਾ ਵੇਲੀ, ਬਾਰੀ ਤੇਰੀ ਹੈ ਹੁਣ। ਬਾਡੀ ਚੈੱਕ ਕਰੋ, ਸਟੀਲ ਦੀ ਬਾਡੀ ਲਵਾਈ ਹੋਈ ਹੈ।
ਸਹੀ ਗਿਆ ਪੁੱਤ। ਫੜਾ ਦੇ ਇਹਨੂੰ, ਮੈਨੂੰ ਫੜਾ ਦੇ ਇਹਨੇ।
ਖੁਸ਼ੂ ਆਹੋ ਕਹਿੰਦਾ ਬਾਬਾ ਦਾ ਪੈ ਹੀ ਗਿਆ ਖੁਸ਼ੂ ਨੂੰ ਕਹਿੰਦਾ।
ਆ ਲਾ, ਆ ਲਾ।
ਬਾਕੀ ਚਲੋ ਹੁਣ ਯਾਰ ਆਪਾਂ ਇਹਨਾਂ ਨੂੰ ਨਾ ਕੰਮ ਕਰਨ ਦੇਈਏ ਥੋੜ੍ਹਾ ਜਿਹਾ, ਆਪਾਂ ਉਹਨਾਂ ਨਾਲ ਪਾਸੇ ਹੋਈਏ। ਤੇ ਬਾਕੀ ਹੁਣ ਹੋਰ ਤਾਂ ਕੀ ਗੱਲ ਰਹਿ ਗਈ। ਇੱਧਰ ਆਪਣੇ ਹੁਣ ਨਰਮੇ ਖੜ੍ਹੇ ਆ, ਦੇਖ ਲਓ ਨਰਮੇ ਹੁਣ ਦੇਖੋ ਜਮਾਂ ਐਨ ਟੀਂਡੇ ਟੂੰਡੇ ਲੱਗ ਚੁੱਕੇ ਇਹਨਾਂ ਨੂੰ ਜਮਾਂ। ਕੱਦ ਘੱਟ ਹੈ ਯਾਰ ਥੋੜ੍ਹਾ ਜਿਹਾ ਬਸ, ਹੁਣ ਫਲ ਵੀ ਬਹੁਤ ਹੈ। ਵੇਖੋ ਹੁਣ ਐਨ ਆਪਾਂ ਰੋਜ਼ ਦੀ ਰੋਜ਼ ਬਲੌਗ ਪਾਇਆ ਕਰਨਾ ਗਾ, ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਆਪਾਂ ਵਲੋਗ ਪਾ ਦਿਆ ਕਰਨਾ ਗਾ। ਬਸ ਤੁਹਾਡੀ ਸਪੋਰਟ ਹੁੰਦੀ ਰਹੇ ਮੇਰੇ ਭਰਾਵਾਂ ਦੀ, ਭੈਣਾਂ ਦੀ, ਅਤੇ ਆਪਾਂ ਰੋਜ਼ ਬਲੌਗ ਪਾਈ ਜਾਣਾ ਗਾ। ਅਤੇ ਬਾਕੀ ਹੁਣ ਤੁਸੀਂ ਦੇਖ ਸਕਦੇ ਹੋਗੇ ਧੁੱਪ ਪੂਰੀ ਤਗੜੀ ਨਿਕਲ ਚੁੱਕੀ ਹੈ ਐਨ। ਉੱਧਰ ਮੌਸਮ ਉੱਧਰੋਂ ਵੀ ਦੁਬਾਰੇ ਲੱਗਦਾ ਬੱਦਲ ਆਊਗਾ। ਫਿਰ ਹੁਣ ਸਾਰਾ ਐਂ ਚਿੱਕੜ ਚਿੱਕੜੋ ਕਰ ਗਿਆ ਰੱਬ ਤੇ ਔਖਾ ਹੀ ਹੈ ਹੁਣ ਤਾਂ। ਕੀ ਕਰੀਏ ਹੁਣ, ਮੌਸਮ ਸਭ ਤੋਂ ਜ਼ਿਆਦਾ ਖਰਾਬ ਆਪਣੇ ਪਿੰਡ 'ਚ ਹੀ ਰਹਿੰਦਾ ਇੱਥੇ। ਤੇ ਅੱਜ ਦੇ ਬਲੌਗ ਦਾ ਆਪਾਂ ਹੁਣ ਇੱਥੋਂ ਹੀ ਆਪਾਂ ਐਂਡ ਕਰ ਦਿਆਂਗੇ ਤੇ ਫਿਰ ਅਗਲਾ ਬਲੌਗ ਦੇਖਣ ਲਈ ਤੁਸੀਂ ਦੁਬਾਰੇ ਨਵੀਂ ਵੀਡੀਓ ਪਾਵਾਂਗੇ ਆਪਾਂ, ਉਹ ਦੁਬਾਰੇ ਨਵਾਂ ਬਲੌਗ ਕੱਲ੍ਹ ਨੂੰ ਦੇਖੋਗੇ ਹੁਣ ਤੁਸੀਂ। ਬਸ ਅੱਜ ਲਾਸਟ ਇਹ ਇੰਨਾ ਬਲੌਗ ਪਾਉਣਾ ਸੀ ਆਪਾਂ, ਉਹ ਆਪਾਂ ਪਾਤਾ। ਤੇ ਇਹ ਤੋਂ ਬਾਅਦ ਹੁਣ ਆਹ ਆਪਣੇ ਚੱਲ ਤੁਹਾਨੂੰ ਪੱਠੇ ਵੀ ਦਿਖਾ ਦਈਏ, ਫਿਰ ਇਹ ਤੋਂ ਬਾਅਦ ਆਪਣਾ ਬਲੌਗ the and ਹੈ। ਆਹ ਆਪਣੇ ਜੀ ਪੱਠੇ ਖੜ੍ਹੇ ਆ, ਇੱਥੋਂ ਰੋਜ਼ ਪੱਠੇ ਵੱਢਦੇ ਆ। ਤਾਂ ਜਮਾਂ ਪੱਠਿਆਂ ਦਾ ਤਾਂ ਹਾਲ ਹੀ ਕੁਛ ਨਹੀਂ ਛੱਡਿਆ ਰੱਬ ਨੇ। ਕੱਲ੍ਹ ਨੂੰ ਪਤਾ ਲੱਗੂ ਪੱਠੇ ਵੱਢਣ ਵੇਲੇ, ਕੱਲ੍ਹ ਨੂੰ ਪੱਠੇ ਵੱਢਣ ਵੇਲੇ ਪਤਾ ਲੱਗੂ ਆਪਾਂ ਨੂੰ। ਇਹ ਪੱਠਿਆਂ 'ਚੋਂ ਆਪਾਂ ਨੂੰ ਔਖਾ ਬਹੁਤ ਹੋਣਾ ਹੈਗਾ। ਜੇ ਕਿਸੇ ਨੂੰ ਪਾਣੀ ਪੀਣ ਵਾਸਤੇ ਚਾਹੀਦਾ ਹੋਵੇ ਤਾਂ ਇੱਥੋਂ ਲੈ ਜਾ ਸਕਦਾ, ਖਾਲ 'ਚ ਆਪਣੇ ਵਾਧੂ ਖੜ੍ਹਾ ਹੈਗਾ। ਉਹ ਤੁਹਾਡੀ ਹੁਣ ਵੀ ਮਰਜ਼ੀ ਹੈਗੀ, ਭਾਵੇਂ ਦੀ ਕੈਂਟਰ ਲੈ ਜਾਓ ਤੇ ਭਾਵੇਂ ਦੀ ਟਰਾਲੀ ਲਿਆਓ ਭਰ ਕੇ, ਕੁਛ ਲੈ ਜਾਓ, ਇੱਥੋਂ ਭਰ ਕੇ ਲਿਜਾ ਸਕਦੇ ਹੋ ਤੁਸੀਂ। ਮੌਸਮ ਵੀ ਖਰਾਬ ਹੈ। ਨਰਮੇ ਹੁਣ ਇੱਥੇ ਯਾਰ ਫਰਕ ਫਰਕ ਤੇ ਖੜ੍ਹਿਆ। ਆਹ ਉਦੋਂ ਲੇਟ ਬੀਜਿਆ ਸੀ ਜਿਹੜਾ ਤੁਹਾਨੂੰ ਪਹਿਲਾਂ ਨਰਮਾ ਦਿਖਾਇਆ ਸੀ। ਆਹ ਨਰਮਾ ਦੇਖੋ ਹੁਣ ਇਹਦਾ ਕੱਦ ਦੇਖੋ। ਇਹ ਪਾਣੀ ਦਾ ਵੀ ਫਰਕ ਕੁਛ ਤਾਂ ਲੋਕ ਪਾਣੀ ਪੂਣੀ ਲਾ ਦਿੰਦੇ ਆ, ਰੇਹਾਂ ਸਿੱਟੀ ਜਾਂਦੇ ਆ, ਇਹਦਾ ਥੋੜ੍ਹਾ ਜਿਹਾ ਫਰਕ ਹੈ। ਤੇ ਆਪਾਂ ਹਜੇ ਆਪਣਾ ਤੁਹਾਨੂੰ ਨਰਮਾ ਵਿਖਾ ਦਈਏ। ਚੱਲ ਨਹੀਂ, ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ ਤੁਹਾਨੂੰ ਹੁਣ ਆਪਣਾ ਨਰਮਾ, ਕੱਲ੍ਹ ਵਾਲੇ ਬਲੌਗ 'ਚ ਦਿਖਾ ਦਿਆਂਗੇ। ਤੇ ਅੱਜ ਦਾ ਬਲੌਗ ਆਪਾਂ ਇੱਥੋਂ ਹੀ ਐਂਡ ਕਰਦੇ ਹਾਂ। ਚਲੋ ਇੱਕ ਯੂਟਿਊਬਰ ਨਾਲ ਮਿਲਾ ਦਈਏ, ਕੱਲ੍ਹ ਨੂੰ ਮਿਲਾਵਾਂਗੇ। ਚੱਲ ਯੂਟਿਊਬਰ ਨਾਲ ਵੀ ਕੱਲ੍ਹ ਨੂੰ ਮਿਲਾਵਾਂਗੇ। ਛੋਟਾ ਯੂਟਿਊਬਰ ਆਪਣਾ ਇੱਕ ਘਰ ਦੇ ਵਿੱਚ ਇੱਕ ਹੋਰ ਹੈ, ਆਪਣੇ ਨਾਲ ਦੇ ਘਰ ਵਾਲਿਆਂ ਦੇ ਛੋਟੀ ਕੁੜੀ ਹੈ, ਉਹਦਾ ਚੈਨਲ ਵੀ ਦਿਖਾਵਾਂਗੇ ਤੁਹਾਨੂੰ ਤੇ ਉਹਦੇ ਵਿਊ ਵੀ ਵਿਖਾਵਾਂਗੇ। ਸਾਰਾ ਕੁਛ ਕੱਲ੍ਹ ਨੂੰ ਤੁਹਾਨੂੰ ਦਿਖਾ ਦਿਆਂਗੇ। ਆਪਾਂ ਨਰਮਾ ਵੀ ਚੈੱਕ ਕਰਾਵਾਂਗੇ ਕੱਲ੍ਹ ਨੂੰ ਤੁਹਾਨੂੰ ਤੇ ਆਪਦੇ ਘਰਦਿਆਂ ਨਾਲ ਵੀ ਮਿਲਾਵਾਂਗੇ ਕੱਲ੍ਹ ਨੂੰ ਤੁਹਾਨੂੰ। ਡੈਡੀ ਤਾਂ ਆਪਣਾ ਘੱਟ ਹੀ ਹੈ ਥੋੜ੍ਹਾ ਜਿਹਾ, ਡੈਡੀ ਤਾਂ ਛਿੱਤਰ ਪਰੇਡ ਵਾਲਾ ਹੀ ਹੈ ਬਈ। ਡੈਡੀ ਤਾਂ ਨਹੀਂ ਆਪਣਾ ਮੰਨਣਾ ਗਾ, ਡੈਡੀ ਤਾਂ ਨਹੀਂ ਆਉਣਾ ਬਲੌਗ 'ਚ। ਬਾਕੀ ਆਪਾਂ ਤੁਹਾਨੂੰ ਸਾਰਿਆਂ ਨਾਲ ਮਿਲਾ ਦਿਆਂਗੇ। ਤੇ ਇੱਧਰ ਝੋਨਾ ਵੀ ਲੱਗਿਆ ਹੋਇਆ ਹੈ। ਬਾਕੀ ਦੀ ਆਪਾਂ ਵੀਡੀਓ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਚੈਨਲ ਨੂੰ ਕਰ ਲਿਓ ਬਾਈ। ਤੇ ਬਾਕੀ ਤੁਹਾਨੂੰ ਚੀਜ਼ ਹੁਣ ਕੱਲ੍ਹ ਵਾਲੇ ਬਲੌਗ 'ਚ ਮਿਲੂਗੀ ਤੁਹਾਨੂੰ, ਜਿਹੜੇ ਸਾਰਾ ਕੁਝ ਤੁਹਾਨੂੰ ਦਿਖਾ ਦਿਆਂਗੇ। ਚਲੋ ਬਲੌਗ ਨੂੰ ਐਂਡ ਕਰਦੇ ਹਾਂ। ਠੀਕ ਹੈ ਗਾਈਜ਼, ਬਾਏ।